ਦੀਵਾਲੀ ਤੇ ਫੰਕਸ਼ਨ ਕੀਤਾ ਸੀ, ਅਸੀਂ ਜਿੰਨੀ ਐਨਰਜੀ ਨਾਲ ਡਾਂਸ ਕਰਦੇ ਪਏ, ਇਹ ਸਾਡੇ ਤੋਂ ਡਬਲ ਐਨਰਜੀ ਨਾਲ ਡਾਂਸ ਕਰ ਰਹੇ ਸੀ। ਈਵਨ ਕਿ ਮੇਰੇ ਤੇ ਗੋਦ 'ਚ ਹੀ ਚੜ੍ਹ ਗਏ ਬੱਚੇ ਸਾਰੇ, ਤੇ ਬਹੁਤ ਹੀ ਜ਼ਿਆਦਾ ਮਜ਼ਾ ਆਇਆ। ਤੇ ਹਮੇਸ਼ਾ ਹੀ ਇਹਨਾਂ ਦੇ ਨਾਲ ਹੀ ਖੜੇ ਆ, ਜਦੋਂ ਵੀ ਮੈਮ ਡਿਊਟੀ ਲਾਉਣਗੇ ਅਸੀਂ ਨਾਲ ਆ ਜੀ। ਰਾਧੇ ਰਾਧੇ।
ਕਲਾ ਦੀ ਖੂਬਸੂਰਤੀ ਜਿਹੜੀ ਹੁੰਦੀ ਹੈ, ਉਹ ਦਿਲ ਦੇ ਅੰਦਰ ਵੜ ਜਾਂਦੀ ਹੈ। ਲੇਕਿਨ ਜੇ ਗੱਲ ਕਰੀਏ ਸਪੈਸ਼ਲ ਬੱਚਿਆਂ ਦੀ, ਜਿਸ ਤਰ੍ਹਾਂ ਕਿ ਆਗੋਸ਼ ਦੇ ਇਨੀਸ਼ੀਏਟਿਵ ਨਾਲ ਅੱਜ ਸਾਨੂੰ ਸਪੈਸ਼ਲ ਬੱਚਿਆਂ ਦਾ ਜਿਹੜਾ ਪ੍ਰੋਗਰਾਮ ਦੇਖਣ ਨੂੰ ਮਿਲਿਆ, ਉਹਨਾਂ ਦੇ ਅੰਦਰ ਜਿਹੜੀ ਕਲਾ ਜਿਸ ਤਰ੍ਹਾਂ ਉਭਾਰੀ ਗਈ ਹੈ, ਉਹ ਸਾਰਿਆਂ ਦੇ ਦਿਲ ਦੇ ਅੰਦਰ ਘਰ ਕਰ ਗਈ ਹੈ, ਕਿਉਂਕਿ ਇਹ ਬੱਚੇ ਇਹ ਆਮ ਬੱਚੇ ਨਹੀਂ ਹੈ, ਇਹ ਆਮ ਤੋਂ ਵੀ ਵੱਧ ਖਾਸ ਬੱਚੇ ਹਨ, ਜਿਨ੍ਹਾਂ ਨੇ ਹਰ ਕਿਸੇ ਦੇ ਦਿਲ ਦੇ ਅੰਦਰ ਆਪਣੀ ਜਗ੍ਹਾ ਬਣਾ ਲਿੱਤੀ ਹੈ। ਤੇ ਇਹਨਾਂ ਦੀ ਪਰਫਾਰਮੈਂਸ ਜਿਹੜੀ ਤੁਸੀਂ ਦੇਖੀ ਹੈ, ਤੁਹਾਨੂੰ ਤਸਵੀਰਾਂ ਜਿਹੜੀ ਪਰਫਾਰਮੈਂਸ ਦੀਆਂ ਦਿਖਾਈਆਂ, ਉੱਥੇ ਪਰਫਾਰਮੈਂਸ ਨਾ ਕਿ ਇਹ ਸਿਰਫ ਇੱਕ ਸਟੇਜ ਸੰਭਾਲ ਰਹੀ, ਬਲਕਿ ਲੋਕਾਂ ਦਾ ਦਿਲ ਵੀ ਜਿੱਤ ਰਹੇ ਸੀ। ਇਹਨਾਂ ਦੀ ਇੱਕ ਇੱਕ ਪਰਫਾਰਮੈਂਸ ਜਿਹੜੀ ਹੈ, ਇਹਨਾਂ ਦੇ ਚਿਹਰੇ ਤੋਂ ਅੰਦਰੋਂ, ਦਿਲ ਦੇ ਅੰਦਰੋਂ ਨਿਕਲ ਕੇ ਆ ਰਹੀ ਸੀ। ਤੇ ਇਸੇ ਦੇ ਲਈ ਗੱਲ ਕਰਾਂਗੇ ਆਪਾਂ, ਸਾਡੇ ਨਾਲ ਸ਼ਿਖਾ ਸਰੀਨ ਜੀ ਹਨ ਤੇ ਸਵਾਗਤ ਤੁਹਾਡਾ Live Bharat ਤੇ।
Thank you ਜੀ।
ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਅੱਜ ਕਰਾਇਆ ਗਿਆ ਸਪੈਸ਼ਲ ਜਨਮ ਅਸ਼ਟਮੀ ਦੇ ਤੇ ਖਾਸ ਕਰ ਆਗੋਸ਼ ਦੇ ਨਾਲ ਜਿਹੜੇ ਸਪੈਸ਼ਲ ਬੱਚੇ ਨੇ?
ਆਗੋਸ਼ ਸੁਸਾਇਟੀ ਹਮੇਸ਼ਾ ਹੀ ਸਮਾਜ ਲਈ ਬਹੁਤ ਅੱਛੇ ਐਗਜ਼ਾਮਪਲ ਬਣੇ ਨੇ, ਜਿਨ੍ਹਾਂ ਨੇ ਸਪੈਸ਼ਲੀ ਏਬਲਡ ਚਿਲਡਰਨ ਨੂੰ ਜਾਂ ਅਡਲਟਸ ਨੂੰ ਇਹੋ ਜਿਹੇ ਪਲੈਟਫਾਰਮਸ ਦਿੱਤੇ ਨੇ ਕਿ ਉਹ ਇੰਡੀਪੈਂਡੈਂਟ ਫੀਲ ਕਰਦੇ ਨੇ। ਐਂਡ ਸਪੈਸ਼ਲੀ ਜਦੋਂ ਮੈਂ ਮਨਜਿੰਦਰ ਮੈਮ ਦੀ ਡੈਡੀਕੇਸ਼ਨ ਦੇਖਣੀ ਆ ਇਸ ਪ੍ਰਤੀ, ਤੇ ਬਹੁਤ ਹੀ ਪ੍ਰਾਊਡ ਫੀਲ ਹੁੰਦਾ ਔਰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਔਰ ਅੱਜ ਦੇ ਇਸ ਇਵੈਂਟ ਤੋਂ ਇਹ ਸਮਝ ਆਉਂਦੀ ਹੈ ਕਿ ਬੱਚਿਆਂ 'ਚ ਤੁਸੀਂ ਸਕਿਲਿੰਗ ਕਰਦੇ ਹੋ, ਬੱਚਿਆਂ ਨੂੰ ਤੁਸੀਂ ਲਰਨਿੰਗ ਦਿੰਦੇ ਹੋ, ਬੱਚਿਆਂ 'ਚ ਬਹੁਤ ਤਰ੍ਹਾਂ ਦੀ ਡਿਵੈਲਪਮੈਂਟ ਕਰਦੇ ਹੋ, ਬਟ ਬਹੁਤ ਇੰਪੋਰਟੈਂਟ ਸਪਿਰਚੁਅਲ ਗਰੋਥ ਜਿਹੜੀ ਅੱਜ ਦੀ ਲਾਈਫ 'ਚ ਜ਼ਰੂਰੀ ਹੈ, ਉਹ ਇਸ ਪ੍ਰੋਗਰਾਮ ਤੋਂ ਹੀ ਵੱਧਦੀ ਹੈ। ਸੋ ਇਹ ਇੱਕ ਸਪਿਰਚੁਅਲਿਟੀ ਨੂੰ ਜਿਸ ਤਰ੍ਹਾਂ janamashtami ਮਨਾਈ ਗਈ, ਉਹਨਾਂ ਨੂੰ ਆਪਣੇ ਕਲਚਰ ਨਾਲ, ਉਹਨਾਂ ਨੂੰ ਆਪਣੇ ਧਰਮ ਦੇ ਨਾਲ ਔਰ ਇੱਕ ਇਨਸਾਨੀਅਤ ਦੇ ਰੂਪ 'ਤੇ ਜਿਹੜੇ ਅੱਛੇ ਲੈਸਨਸ ਹੈ, ਇੱਕ ਪ੍ਰੈਜੈਂਟੇਸ਼ਨ ਉਸ ਰੂਪ 'ਚ ਸਿਖਾਈ ਗਈ। I think ਇਹ ਤਾਂ ਕੰਗ੍ਰੈਚੁਲੇਸ਼ਨਸ ਹੈ ਇਹਨਾਂ ਨੂੰ, ਵੱਡੀਆਂ ਵੱਡੀਆਂ ਇਹ ਮੁਬਾਰਕਾਂ ਦੇ ਕਾਬਿਲ ਨੇ ਕਿ ਇਹੋ ਜਿਹੇ ਵੀ ਗਰੋਥ ਇਹ ਸਟੂਡੈਂਟਸ ਨਾਲ ਰੱਖਦੇ ਨੇ। ਔਰ ਆਗੋਸ਼ ਦੇ ਬੱਚੇ ਸਪੈਸ਼ਲੀ ਏਬਲ ਜਿਹੜੇ ਨੇ, ਸਿਰਫ ਸਪੈਸ਼ਲੀ ਏਬਲਡ ਨਾਮ ਦੇ ਨੇ, ਬੇਸਿਕਲੀ ਇਹਨਾਂ ਦੀ abilities are way more than, ਕਈ ਗੁਣਾ ਜ਼ਿਆਦਾ ਹੈ ਅਸੀਂ ਆਮ ਬੱਚਿਆਂ 'ਚ ਜੇ ਵੇਖਦੇ ਹਾਂ। ਤੇ ਇਹ ਬਹੁਤ ਹੀ ਖੁਸ਼ੀ ਹੋਈ ਕਿ ਅੱਜ ਇੰਨੀਆਂ ਅੱਛੀਆਂ ਇਹਨਾਂ ਦੀਆਂ ਪਰਫਾਰਮੈਂਸਿਸ ਔਰ ਇਹਨਾਂ ਦੇ ਇੰਨੇ ਸਕਿੱਲਸ ਦੇਖ ਕੇ, ਜਿਨ੍ਹਾਂ ਦੀ ਮਿਹਨਤ ਇਹਨਾਂ ਦੀ ਟੀਮ ਤੇ ਆਗੋਸ਼ ਨੂੰ ਜਾਂਦੀ ਹੈ।
ਜੀ ਬਿਲਕੁਲ, ਮਿਹਨਤ ਤੇ ਰੰਗ ਲਿਆਂਦੀ ਹੈ। ਤੇ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਦੇ ਵਿੱਚ ਸਕਿੱਲ ਪੈਦਾ ਕਰਨਾ ਇੱਕ ਮਨੁੱਖਤਾ ਦੀ ਵੱਡੀ ਸੇਵਾ ਹੈਗੀ ਹੈ?
ਬਿਲਕੁਲ ਜੀ, ਕਹਿੰਦੇ ਕਿ ਮਾਨਸ ਦੀ ਸੇਵਾ ਸਭ ਤੋਂ ਵੱਡੀ ਸੇਵਾ, ਮਨੁੱਖਤਾ ਦੀ ਸੇਵਾ। ਔਰ ਸਭ ਤੋਂ ਪਹਿਲੇ ਤੇ ਆਗੋਸ਼ ਸੁਸਾਇਟੀ ਜੋ ਵਧਾਈ ਦੀ ਪਾਤਰ ਹੈ, ਇਹਨਾਂ ਦੀ ਸਾਰੀ ਹੀ ਟੀਮ, ਚਾਹੇ ਉਹ ਟੀਚਰਸ ਹੈ ਜਿਹੜੇ ਬੱਚਿਆਂ ਨੂੰ ਟ੍ਰੇਨ ਕਰ ਰਹੇ ਨੇ, ਬਹੁਤ ਵਧੀਆ। ਅੱਜ ਤਾਂ ਇਹਨਾਂ ਬੱਚਿਆਂ ਨੂੰ ਇੱਥੇ ਪਰਫਾਰਮ ਕਰਦੇ ਦੇਖ ਕੇ ਇਵੇਂ ਲੱਗ ਰਿਹਾ ਸੀ ਜਿਵੇਂ ਸਾਕਸ਼ਾਤ ਤੁਸੀਂ ਪ੍ਰਭੂ ਦੇ ਦਰਸ਼ਨ ਕਰ ਰਹੇ ਹੋ, ਕਿਉਂਕਿ ਇਹਨਾਂ ਦੀ ਜਿਹੜੀਆਂ ਭਾਵਨਾਵਾਂ ਅੱਜ ਦੀ ਦੁਨੀਆ ਜੋ ਅੱਜ ਦਾ ਸਮੇਂ 'ਚ ਲੋਕ ਵਿਚਰ ਰਹੇ ਨੇ, ਉਹਨਾਂ ਤੋਂ ਇੱਕਦਮ ਅਲੱਗ ਨੇ। ਕੋਈ ਚਲਾਕੀ ਨਹੀਂ ਹੈ, ਮਾਸੂਮ ਬੱਚੇ, ਰੱਬ ਦਾ ਰੂਪ। ਸੋ ਮੈਨੂੰ ਲੱਗਦਾ ਹੈ ਕਿ ਸੁਸਾਇਟੀ ਦੇ ਵਿੱਚ ਰਲ ਮਿਲ ਸਾਰੇ ਜਿਹੜਾ ਅਸੀਂ ਇੱਕ ਸੋਹਣਾ ਸਮਾਜ ਸਿਰਜ ਸਕਦੇ ਹਾਂ। ਸੋ ਜਿਵੇਂ ਇਹ ਇੰਨਾ ਅੱਛਾ ਉਪਰਾਲਾ ਕਰ ਰਹੇ ਨੇ ਤੇ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਅਸੀਂ ਬਾਹਰ ਪੈਸੇ ਸਪੈਂਡ ਕਰਦੇ ਹਾਂ, ਮੇਰੇ ਖਿਆਲ ਨਾਲ ਅਸੀਂ ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਆ ਜਾਂ ਜ਼ਰੂਰਤਮੰਦ ਬੱਚੇ ਨੇ, ਉਹਨਾਂ ਦੇ ਲਈ ਇਹਨਾਂ ਦਾ ਸਾਥ ਦਈਏ, ਯੋਗਦਾਨ ਦਈਏ। ਔਰ ਮੈਂ ਵੀ ਅੱਜ ਮੈਡਮ ਨੂੰ ਇੱਕ ਪ੍ਰੋਮਿਸ ਕੀਤਾ ਹੈ ਕਿ ਮੈਂ ਇਹਨਾਂ ਦੇ ਪਰਿਵਾਰ ਦਾ ਹਿੱਸਾ ਬਣ ਰਹੀ ਹਾਂ, ਸੋ ਤਾਂ ਕਿ ਜੋ ਵਾਹਿਗੁਰੂ ਜੀ ਵੱਲੋਂ ਮੈਨੂੰ ਡਿਊਟੀ ਮਿਲੀ ਹੈ, ਮੈਂ ਫੁੱਲਫਿਲ ਕਰ ਸਕਾਂ। ਸੋ ਇਸ ਤੋਂ ਇਲਾਵਾ ਅਸੀਂ ਵੀ ਸਮਾਜ ਦੇ ਵਿੱਚ ਕਾਫੀ ਐਨਜੀਓਜ਼ ਔਰ ਮੈਂ ਵੀ ਖੁਦ 15 ਬੱਚੇ ਸਪੈਸ਼ਲ ਚਾਈਲਡ ਜੋ ਅਡਾਪਟ ਕੀਤੇ ਹੋਏ ਨੇ, ਉਹਨਾਂ ਦੀ ਸੇਵਾ ਕਰਦੀ ਹਾਂ। ਸੋ ਇਹ ਵੀ ਸਾਰੇ ਸਾਡੇ ਬੱਚੇ ਨੇ, ਅਸੀਂ ਇਹਨਾਂ ਦੀ ਸੇਵਾ ਕਰਾਂਗੇ, ਇਹਨਾਂ ਦੇ ਨਾਲ ਰਲ ਕੇ ਇਹਨਾਂ ਦਾ ਸਹਿਯੋਗ ਦੇਵਾਂਗੇ। ਇੱਕ ਵਾਰੀ ਮੈਂ ਫਿਰ ਕਵਾਂਗੀ ਕਿ ਵਾਕਈ ਹੀ ਵਧਾਈ ਦੇ ਪਾਤਰ ਨੇ।
ਜੀ ਬਿਲਕੁਲ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਤੇ ਤੁਹਾਨੂੰ ਕੀ ਲੱਗਦਾ, ਬੱਚਿਆਂ ਦੇ ਵਿੱਚ ਜਿਸ ਤਰ੍ਹਾਂ ਇਸ ਤਰ੍ਹਾਂ ਸਕਿੱਲ ਆਉਣਾ ਤੇ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਕਿਸ ਤਰ੍ਹਾਂ ਲੱਗਦਾ?
बहुत अच्छी परफॉर्मेंस। वैसे जब बच्चे घर पे होते थे तो कुछ सीख नहीं पाते थे। जब से स्कूल में आए हैं, बच्चों में इतनी चेंजेस आई हैं, उनकी मेंटली, फिज़िकली, बैठने का, उठने का ढंग इतना अच्छा बच्चों ने सीखा है सब कुछ और इतनी अच्छी परफॉर्मेंस दी है कि हम बहुत ही थैंकफुल हैं इस स्कूल के और इनके डायरेक्टर के।
ਤੇ ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਐਜੂਕੇਟ ਕਰਨਾ ਬੱਚਿਆਂ ਨੂੰ, ਸਕਿੱਲ ਦੇਣਾ ਇੱਕ ਵੱਡਾ ਚੈਲੰਜ ਵੀ ਹੈ ਕਿਤੇ ਨਾ ਕਿਤੇ ਟੀਚਰ ਲਈ?
सर, इस चीज़ के लिए तो मैं आगोश टीम के लिए बहुत ज़्यादा थैंकफुल हूँ, क्योंकि आज जो बच्चे हमारे हैं यहाँ से यहाँ तक आ चुके हैं और मैंने खुद एक ठाकुर जी रखे हुए हैं और मेरा बेटा इतना ज़्यादा इस चीज़ में घुसा हुआ है कि हर चीज़ के लिए वो रात को उसकी सेवा भी करता है, उनको सुलाता है, इतने एफर्ट्स करता है और ये सब हमारी मैम की बदौलत हुआ जो भी हुआ है।
तो क्या लगता है कि इनके अंदर कोई छल कपट नहीं है, तो रब ऐसे ही लोगों में बसता है?
Actually sir, these are God gift. ये बच्चे जो है स्पेशल चाइल्ड नहीं है, गॉड गिफ्ट है। और ये आगोश होल्डिंग हैंड है ना, ये एक तरह से ये गॉड की सेवा कर रहे हैं, ये भगवान की सेवा कर रहे हैं इन बच्चों की सेवा के ज़रिए, कि इन बच्चों को इस कैपेबल ये बना रहे हैं कि ये समाज में सर्वाइव कर पाए, और ये एक बहुत बड़ी बात है। तो ये बहुत अच्छी ड्यूटी कर रहे हैं। ये एक मतलब नो वन can, हर कोई ये नहीं कर सकता, हर किसी के बस में नहीं है ये। इनको इस तरह से जो परफॉर्म करवाना, इनको अपने लिए कैपेबल बनाना, ये एक बहुत बढ़िया मतलब ये रोल प्ले कर रहे हैं समाज में।
ਤੇ ਜੀ ਬਿਲਕੁਲ, ਬਹੁਤ ਵੱਡਾ ਰੋਲ ਪਲੇ ਹੁੰਦਾ ਇੱਕ ਟੀਚਰ ਦਾ, ਤੇ ਖਾਸ ਕਰ ਗੱਲ ਕਰੀਏ ਜੇ ਸਪੈਸ਼ਲ ਚਾਈਲਡ ਦੀ ਤਾਂ ਉਹਨਾਂ ਦਾ ਰੋਲ ਜਿਹੜਾ ਉਹ ਕੁਛ ਬਹੁਤ ਹੀ ਉੱਚੇ ਦਰ 'ਤੇ ਪਹੁੰਚ ਜਾਂਦਾ ਹੈ। ਜਿਸ ਤਰ੍ਹਾਂ ਕਿ ਇਹ ਪਰਫਾਰਮੈਂਸ ਤੁਸੀਂ ਦੇਖ ਰਹੇ ਹੋ, ਆਗੋਸ਼ ਦੀ ਜਿਹੜੀ ਪਰਫਾਰਮੈਂਸ ਹੈ ਤੇ ਆ ਸ਼ਿਖਾ ਸਰੀਨ ਜਿਹੜੇ ਕਿ ਆਗੋਸ਼ ਦੇ ਬੋਰਡ ਮੈਂਬਰ ਹੈ, ਉਹਨਾਂ ਵੱਲੋਂ ਆ ਸਾਰਾ ਪ੍ਰੋਗਰਾਮ ਜਿਹੜਾ ਅਰੇਂਜ ਕੀਤਾ ਗਿਆ ਬੱਚਿਆਂ ਲਈ। ਅੱਜ ਬੱਚਿਆਂ ਦਾ ਜਿਹੜਾ ਟੈਲੈਂਟ ਨਿਕਲ ਕੇ ਆਇਆ, ਇਹਨਾਂ ਦੇ ਮਾਪਿਓ ਦੇ ਅੰਦਰ ਜਿਹੜੇ ਦਿਲ ਦੀ ਖੁਸ਼ੀ ਹੈ, ਖੁਸ਼ੀ ਦੀ ਗਹਿਰਾਈ ਤੁਸੀਂ ਦੇਖ ਨਹੀਂ ਸਕਦੇ। ਤੇ ਇਹਨਾਂ ਬੱਚਿਆਂ ਨੇ ਨਾ ਕਿ ਸਿਰਫ ਸਟੇਜ ਸੰਭਾਲੀ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ, ਇਹਨਾਂ ਨੇ ਸਾਰੇ ਦੇ ਸਾਰੇ ਕੀ ਕਹਿੰਦੇ ਆਡੀਅੰਸ ਦਾ ਦਿਲ ਵੀ ਜਿੱਤ ਲਿਆ।